ਅਨਾਜ ਮੰਡੀ ਸ਼ੇਰਪੁਰ ਬੇਟ ਤੇ ਬਿਲਕੁਲ ਜਿਹੜੀ ਲਾਗੇ ਖੇਤ ਸੀ, ਉਹਨਾਂ ਨੂੰ ਅੱਗ ਜਿਹੜੀ ਆ ਉਹ ਲੱਗ ਗਈ। ਜੇ ਪਿੱਛੋਂ ਦੇਖਿਆ ਜਾਵੇ ਮਾਛੀਵਾੜਾ ਖਾਮ ਤੇ ਜਿਹੜੇ ਉਹਦਾ ਪੰਪ ਹੈਗਾ ਆ, ਉਹਦੇ ਬੈਕ ਸਾਈਡ ਤੇ ਵੀ ਲੱਗੀ ਆ। ਪੰਪ ਨੂੰ ਵੀ ਪੂਰਾ ਪੂਰਾ ਇੱਥੇ ਖਤਰਾ ਇਹ ਇੱਥੇ ਹੈਗਾ। ਤਾਂ ਟਰੈਕਟਰਾਂ ਨੇ ਬਹੁਤ ਵੱਡੀ ਜਿਹੜੀ ਜੱਦੋ ਜਹਿਦ ਕਰਕੇ ਇਹ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਜ਼ਿਆਦਾ ਰਕਬਾ ਜਲ ਚੁੱਕਾ ਆ। ਤੁਸੀਂ ਦੇਖ ਸਕਦੇ ਆ, ਇੱਕ ਟਰੈਕਟਰ ਜਿਹੜਾ ਆ ਉਹ ਵੀ ਇੱਥੇ ਚੱਲ ਰਿਹਾ ਤੇ ਕੋਈ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪੁੱਜੀ ਤੇ ਨਾ ਹੀ ਕਿਸੇ ਪ੍ਰਸ਼ਾਸਨ ਨੇ ਇੱਥੇ ਕੋਈ ਹਰਕਤ ਕੀਤੀ। ਹਜੇ ਵੀ ਜਿਹੜੀ ਅੱਗ ਆ ਉਹ ਮਾਛੀਵਾੜਾ ਖਾਮ, ਕੱਚੇ ਮਾਛੀਵਾੜੇ ਤੋਂ ਲੈ ਕੇ ਸ਼ੇਰਪੁਰ ਅਨਾਜ ਮੰਡੀ ਤੱਕ ਜਿਹੜਾ ਇਹਦਾ ਧੂਆਂ ਆ ਉਹ ਉੱਠਦਾ ਨਜ਼ਰ ਆਉਂਦਾ। ਕੋਈ ਕਸਰ ਨਹੀਂ ਸੀ ਮੰਡੀ ਦੇ ਵਿੱਚ ਜਿਹੜੀ ਅੱਗ ਵੜਨ ਤੋਂ। ਫਾਇਰ ਬ੍ਰਿਗੇਡ ਪਹੁੰਚੀ ਜ਼ਰੂਰ, ਪਰ ਸਵਾਹ ਤੇ ਪਾਣੀ ਛਿੜਕਣ ਦੇ ਲਈ ਇੱਥੇ ਪਹੁੰਚੀ ਆ ਤੇ ਆਪਾਂ ਬਿਲਕੁਲ ਨੇੜੇ ਜਾ ਕੇ ਗੱਲਬਾਤ ਵੀ ਇਹ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪਿੱਛੋਂ ਕਿੱਥੋਂ ਚੱਲੀ ਤੇ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਇਹਨਾਂ ਨੂੰ ਕੋਈ ਫੋਨ ਗਿਆ। ਹੁਣ ਤਾਂ ਇੱਕ ਫਾਰਮੈਲਿਟੀ ਜਿਹੜੀ ਆ ਪੂਰੀ ਕਰਨ ਵਾਲੀ ਗੱਲ ਜਿਹੜੀ ਆ ਉਹ ਹੈਗੀ ਆ, ਪਰ ਕੁਦਰਤ ਨੇ ਫਿਰ ਵੀ ਜਿਹੜਾ ਮੰਡੀ ਆ ਉਹਦਾ ਬਚਾ ਗਿਆ, ਬਚਾ ਕੀਤਾ। ਦੇਖੋ ਕਿੱਡਾ ਵੱਡਾ ਰਕਬਾ ਜੇ ਆਪਾਂ ਦੇਖੀਏ ਤਾਂ ਇਹ ਹੈਗਾ ਆ। ਬਾਈ ਜੀ, ਸਾਰਾ ਏਰੀਆ ਘੱਟੋ ਘੱਟ ਸੌ ਡੇਢ ਸੌ ਕਿੱਲਾ ਜਿਹੜਾ ਹੈ ਉਹ ਜਲ ਜਾਣਾ ਸੀ, ਹੈਨਾ?
ਹਾਂਜੀ।
ਤੇ ਤੁਹਾਨੂੰ ਕਿੰਨੇ ਵਜੇ ਕਾਲ ਗਈ ਆ?
ਪੌਣੇ ਚਾਰ ਵਜੇ ਦਾ ਟਾਈਮ ਸੀਗਾ ਜੀ।
ਫਿਰ ਤੁਸੀਂ ਕਿੰਨੇ ਕਿੰਨੇ ਚਿਰ ਚ ਪਹੁੰਚ ਗਏ ਉੱਥੇ?
ਅਸੀਂ ਆਏ ਗਏ ਜੀ ਦਸ ਬਾਰਾਂ ਮਿੰਟ ਦੇ ਵਿੱਚ।
ਵਿੱਚ ਵਿੱਚ। ਫਿਰ ਤੁਸੀਂ ਆ ਕੇ ਕਿਤੇ ਬੁਝਾਈ ਵੀ ਅੱਗ?
ਸਾਰੀ ਬੁਝਾਈ ਆ ਜੀ, ਉਹ ਪਿੱਛੇ ਬੁਝਾਈ ਆ ਸਾਰੀ ਅੱਗ ਆਪਣੇ।
ਅੱਛਾ।
ਉਹ ਮੰਡੀ ਦੇ ਨਾਲ ਜਿਹੜੀ ਲੱਗੀ ਹੋਈ ਆ, ਉਹ ਪਿੱਛੇ ਲੱਗੀ ਹੋਈ ਸੀ ਉਧਰ ਖੇਤ 'ਚ, ਉਹ ਬੁਝਾਈ ਆ ਤੇ ਗੱਡੀ ਬੁਝਾਈ ਆ ਜੀ ਇੱਕ।
ਹਾਂ। ਹਾਂ। ਜਾਣੀ ਮੇਰੇ ਕਹਿਣ ਦਾ ਭਾਵ ਇਹ ਆ ਵੀ ਕਿੰਨਾ ਕੁ ਏਰੀਆ ਤੁਸੀਂ ਕਿਤੇ ਕਵਰ ਕਰ ਸਕਦੇ ਆ, ਵੀ ਕੀ ਕੀ ਤੁਹਾਡਾ ਹੈਗਾ ਵੀ ਕਿਸ ਕਿੰਨੇ ਕੁ ਏਰੀਆ ਦੇ ਵਿੱਚ ਇੱਕ ਮਸ਼ੀਨ ਹੋਣੀ ਚਾਹੀਦੀ ਆ?
ਇੱਕੋ ਰਹਿੰਦਾ ਜੀ ਹੁਣ ਤਾਂ ਬਸ।
ਨਹੀਂ ਨਹੀਂ, ਉਦਾਂ ਆਈਡੀਆ ਆ ਵੀ ਤੁਹਾਡੀ ਇੱਕ ਮਸ਼ੀਨ ਕਿੰਨਾ ਏਰੀਆ ਕਵਰ ਕਰ ਸਕਦੀ ਆ?
ਇਹ ਏਰੀਆ
ਕਿੰਨੇ ਕਿਲੋਮੀਟਰ?
ਵੀਹ ਵੀਹ ਏਕੜ ਵੀਹ ਏਕੜ ਤੱਕ ਕਰ ਸਕਦੇ ਹਾਂ ਜੀ।
ਨਹੀਂ, ਵੀਹ ਏਕੜ ਨਹੀਂ, ਤੁਹਾਡੀ ਤੁਸੀਂ ਸਮਰਾਲੇ ਤੋਂ ਆਏ ਆ?
ਹਾਂਜੀ ਹਾਂਜੀ।
ਹੈਨਾ?
ਹਾਂਜੀ।
ਵੀ ਸਮਰਾਲੇ ਤੋਂ ਚੱਲਣ ਦੇ ਉੱਤੇ ਤੁਸੀਂ ਮੰਨ ਲਿਆ, ਸਪੋਜ਼ ਕਰੋ ਅੱਗ ਲੱਗ ਜਾਂਦੀ ਹੈ ਮਾਛੀਵਾੜੇ, ਕਿੰਨੇ ਮਿੰਟ 'ਚ ਪਹੁੰਚਦੇ ਹੋ ਉੱਥੇ?
ਅਸੀਂ ਪਹੁੰਚ ਜਾਂਦੇ ਹਾਂ ਜੀ ਦਸ ਕੁ ਮਿੰਟ ਦੇ ਵਿੱਚ ਵਿੱਚ ਜੀ।
ਚਲੋ ਖੈਰ, ਠੀਕ, thank you. ਇਹ ਫਾਇਰ ਬ੍ਰਿਗੇਡ ਦੀ ਜਿਹੜੀ ਮਸ਼ੀਨ ਆ ਉਹ ਪੁੱਜੀ ਜ਼ਰੂਰ, ਪਰ ਕਾਫੀ ਸਮਾਂ ਲੱਗ ਗਿਆ। ਇਹਨਾਂ ਦੇ ਕਹਿਣ ਤੋਂ ਆ ਵੀ ਅਸੀਂ ਅੱਗ ਬੁਝਾਈ ਆ ਜਿਹੜੀ, ਪਰ ਉਹਦੇ ਕਿਤੇ ਬੈਨੀਫਿਟ ਜਿਹੜੇ ਆ ਉਹ ਉਹ ਸਾਨੂੰ ਇਹ ਜਿਹੜੇ ਆ ਨਜ਼ਰ ਨਹੀਂ ਆਉਂਦੇ। ਲੈ ਮਾਈ ਦੱਸਾਂ, ਹੁਣ ਤੁਹਾਡਾ ਬਚਾਅ ਹੋ ਗਿਆ? ਫੂਸ ਫੂਸ ਤਾਂ ਨਹੀਂ ਜਲਿਆ? ਅੱਛਾ, ਠੀਕ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਅੱਜ ਤੁਸੀਂ ਸ਼ੇਰਪੁਰ ਅਨਾਜ ਮੰਡੀ ਦੇ ਵਿੱਚ ਬੈਠੇ ਆ, ਬਿਲਕੁਲ ਵੱਟ ਦੇ ਨਾਲ ਵੱਟ ਖਹਿ ਕੇ ਅੱਗ ਲੰਘੀ ਆ, ਘੱਟੋ ਘੱਟ ਸੌ ਕਿੱਲੇ ਦਾ ਨਾੜ ਜਿਹੜਾ ਉਹ ਸੜ ਗਿਆ ਹੋਣਾ, ਤੇ ਲੋਕਾਂ ਨੇ ਜੱਦੋ-ਜਹਿਦ ਕਰਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਆ।
ਜੀ।
ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਹ ਲੇਟ ਪੁੱਜੀ ਆ, ਕੀ ਕਹੋਗੇ ਇਹਦੇ ਬਾਰੇ ਜੀ?
ਬੇਨਤੀ ਆ ਕਿ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਸਾਡੇ ਇਲਾਕੇ ਦੇ ਵਿੱਚ ਅੱਗ ਲੱਗੀ ਸੀ, ਜਦੋਂ ਕਿ ਕਣਕ ਖੜੀ ਸੀ।
ਹੂੰ
ਅਸੀਂ ਉੱਪਰ ਦੇ ਸਾਰੇ ਅਫਸਰ ਨੂੰ ਇਨਫੋਰਮ ਵੀ ਕੀਤਾ, ਉਹਦੇ ਮੁਤਾਬਕ ਉਹਨਾਂ ਨੇ ਐਕਸ਼ਨ ਵੀ ਕੀਤਾ, ਲੇਕਿਨ ਜਿਹੜੀ ਫਾਇਰ ਬ੍ਰਿਗੇਡ ਆ ਉਦੋਂ ਵੀ ਲੇਟ ਪਹੁੰਚੀ ਸੀ।
ਹੂੰ ਹੂੰ
ਉਹਦਾ ਕਾਰਨ ਇਹ ਆ ਕਿ ਜਿਹੜੀ ਫਾਇਰ ਬ੍ਰਿਗੇਡ ਆ ਉਹ ਸਬ ਡਿਵੀਜ਼ਨ ਵਿੱਚ ਆ ਸਮਰਾਲੇ ਵਿੱਚ, ਜਦੋਂ ਕਿ ਫਾਇਰ ਬ੍ਰਿਗੇਡ ਦਾ ਹੋਣਾ ਮਾਛੀਵਾੜੇ ਬਲਾਕ ਵਿੱਚ ਬੜਾ ਜ਼ਰੂਰੀ ਆ।
ਹੂੰ ਹਾਂਜੀ ਹੂੰ
ਔਰ ਅੱਜ ਵੀ ਜਿਹੜੀ ਅੱਗ ਲੱਗੀ ਆ, ਬਹੁਤ ਲੋਕਾਂ ਨੇ ਟਰੈਕਟਰਾਂ ਨਾਲ ਜ਼ਮੀਨ ਵਾਹ ਵਾਹ ਕੇ ਰੋਕੀ ਆ, ਨਹੀਂ ਤਾਂ ਬਹੁਤ ਸਾਰਾ ਮੰਡੀ ਦਾ ਨੁਕਸਾਨ ਹੋ ਸਕਦਾ ਸੀ।
ਹੂੰ
ਮੰਡੀ 'ਚ ਅੱਗ ਪੈਣ ਨੂੰ ਕੋਈ ਕਸਰ ਨਹੀਂ ਰਹੀ, ਉਹਦੇ ਆਲੇ ਦੁਆਲੇ ਚਾਰੇ ਪਾਸੇ ਅੱਗ ਲੱਗੀ ਹੋਈ ਸੀ, ਲੇਕਿਨ ਟਰੈਕਟਰਾਂ ਵਿੱਚ ਆਈ।
ਹੂੰ
ਲੇਕਿਨ ਅੱਜ ਵੀ ਜਿਹੜੀ ਫਾਇਰ ਬ੍ਰਿਗੇਡ ਆ ਉਹ ਬਹੁਤ ਲੇਟ ਪਹੁੰਚੀ ਆ।
ਹੂੰ ਹੂੰ
ਉਹਦਾ ਪਹੁੰਚਣ ਦਾ ਇਹ ਕਾਰਨ ਆ ਕਿ ਇਹ ਸਬ ਡਿਵੀਜ਼ਨ ਸਮਰਾਲਾ ਵਿੱਚ ਆ, ਜੋ ਕਿ ਸਾਡੇ ਇਲਾਕੇ ਤੋਂ ਦੂਰ ਪੈਂਦਾ ਆ।
ਹੂੰ
ਜਿੱਥੇ ਅੱਗ ਲੱਗੀ ਆ ਇਹ ਪਿੰਡ ਚੌਦਾਂ ਕਿਲੋਮੀਟਰ ਆ ਮਾਛੀਵਾੜੇ ਤੋਂ। ਇਸ ਕਰਕੇ ਸਾਡੀ ਬੇਨਤੀ ਆ ਵੀ ਮਾਛੀਵਾੜੇ ਬਲਾਕ ਦੇ ਵਿੱਚ ਜ਼ਰੂਰ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਹੋਣਾ ਚਾਹੀਦਾ, ਤਾਂ ਕਿ ਫਸਲਾਂ ਦੇ ਟਾਈਮ ਕੋਈ ਵੱਡਾ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਸਾਡੀ ਬੇਨਤੀ ਆ ਕਿ ਇੱਥੇ ਜ਼ਰੂਰ ਕੋਈ ਨਾ ਕੋਈ ਇਹਨਾਂ ਦਾ ਸਟੇਸ਼ਨ ਬਣਾਇਆ ਜਾਵੇ ਫਾਇਰ ਬ੍ਰਿਗੇਡ ਦਾ।
ਦੇਖੋ ਪ੍ਰਧਾਨ ਜੀ, ਹਰ ਇੱਕ ਪੰਜਾਬ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਜਿਹੜਾ ਆ ਕਹਿ ਲਓ ਵੀ ਮੌਸਮ ਕਹਿ ਲਓ ਜਾਂ ਰੁੱਤਾਂ ਆਉਂਦੀਆਂ, ਮੰਡੀ ਦੇ ਟਾਈਮ ਮੰਡੀ ਆਉਂਦੀ ਆ ਤੇ ਬਾਕੀ ਦਿਨਾਂ ਦੇ ਵਿੱਚ ਕਿਸਾਨ ਕਿਤੇ ਨਾ ਕਿਤੇ ਧਰਨਾ ਲਾਈ ਬੈਠੇ ਰਹਿੰਦੇ ਆ। ਹੁਣ ਸਭ ਤੋਂ ਬੜੀ ਸਮੱਸਿਆ ਪੰਜਾਬ ਦੇ ਵਿੱਚ ਅੱਗ ਦੀ ਇਸ ਵਾਰ ਰਹੀ ਆ, ਅੱਗਾਂ ਇੰਨੀਆਂ ਜ਼ਿਆਦਾ ਲੱਗੀਆਂ ਵੀ ਉਹਦਾ ਕੋਈ ਹੱਦ ਨਹੀਂ, ਜੀਰਾ ਏਰੀਆ ਪੂਰਾ ਸੜ ਗਿਆ। ਹੁਣ ਫਿਰ ਜੇ ਜੇ ਇਹ ਕਿਤੇ ਅੱਜ ਤੋਂ ਨਹੀਂ, ਪਹਿਲਾਂ ਤੋਂ ਹੀ ਕਹਿੰਦੇ ਆਏ ਆ ਕਿ ਜਿਹੜੀਆਂ ਕੁਛ ਰਕਬੇ ਦੇ ਅਧੀਨ ਜਿਹੜੀਆਂ ਗੱਡੀਆਂ ਖੜਾਈਆਂ ਜਾਣ, ਇਹ ਖੜਾਈਆਂ ਕਿਉਂ ਨਹੀਂ ਜਾਂਦੀਆਂ? ਕਾਰਨ ਕੀ ਹੈ ਜੀ ਇਹਦਾ?
ਕਾਰਨ ਤਾਂ ਹੁਣ ਸਰਕਾਰਾਂ ਨੂੰ ਵੀ ਪਤਾ। ਮੇਰੀ ਤਾਂ ਬੇਨਤੀ ਆ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਨੂੰ ਕਿ ਇਹ ਇੱਕ ਬਹੁਤ ਹੀ ਜ਼ਰੂਰਤ ਵਾਲੀ ਚੀਜ਼ ਆ।
ਹੂੰ ਹੂੰ
ਬਾਕੀ ਹਰ ਗੱਲ ਤੋਂ ਸਰਿਆ ਜਾ ਸਕਦਾ, ਲੇਕਿਨ ਫਾਇਰ ਬ੍ਰਿਗੇਡ ਤੋਂ ਨਹੀਂ ਰਿਹਾ ਜਾ ਸਕਦਾ। ਸੀਜ਼ਨ ਦੇ ਵਿੱਚ ਹਰ ਵਾਰ ਅੱਗ ਲੱਗਦੀ ਆ ਔਰ ਭਾਰੀ ਨੁਕਸਾਨ ਹੁੰਦਾ।
ਹੂੰ ਹੂੰ
ਹੁਣ ਤਾਂ ਫਸਲਾਂ ਕੱਟੀਆਂ ਹੋਈਆਂ ਸੀ, ਪਰ ਫੇਰ ਵੀ ਜਿਹੜਾ ਨਾੜ ਦਾ ਨੁਕਸਾਨ ਆ ਦੋ ਤਿੰਨ ਸੌ ਏਕੜ ਦਾ ਹੋ ਗਿਆ ਆ, ਉਹ ਵੀ ਇੱਕ ਬਹੁਤ ਵੱਡੀ ਗੱਲ ਆ ਜ਼ਿਮੀਂਦਾਰਾਂ ਲਈ, ਕਿਉਂਕਿ ਉਹਨਾਂ ਕੋਲ ਹੁਣ ਤੂੜੀ ਨਹੀਂ ਰਹੀ।
ਹੂੰ ਹੂੰ
ਇਸ ਕਰਕੇ ਸਾਡੀ ਬੇਨਤੀ ਆ ਮੁੱਖ ਮੰਤਰੀ ਪੰਜਾਬ ਨੂੰ ਕਿ ਸਾਡੇ ਬਲਾਕ ਮਾਛੀਵਾੜੇ ਤੇ ਪੰਜਾਬ ਪੰਜਾਬ ਦੇ ਸਾਰੇ ਬਲਾਕਾਂ ਦੇ ਵਿੱਚ ਹੀ ਫਾਇਰ ਬ੍ਰਿਗੇਡ ਸਟੇਸ਼ਨ ਬਣਨ, ਤਾਂ ਕਿ ਐਸੇ ਮਾੜੇ ਟਾਈਮ ਦੇ ਵਿੱਚ ਅੱਗ ਨੂੰ ਕੰਟਰੋਲ ਕੀਤਾ ਜਾਵੇ।
ਹੂੰ ਹੂੰ ਨਹੀਂ, ਜਿੱਥੇ ਤੱਕ ਮੇਰੀ ਉਮਰ ਦਾ ਇੱਕ ਤਕਾਜ਼ਾ ਹੈਗਾ ਆ ਕਿ ਤੁਹਾਡੇ ਪਿਤਾ ਜੀ ਉਹ ਬਹੁਤ ਵਧੀਆ ਤੇ ਸੁਘੜ ਸਿਆਣੇ ਸਰਪੰਚ ਰਹੇ ਆ, ਉਹ ਵੀ ਗੱਲ ਮੈਂ ਕਹਿੰਦੇ ਸੁਣੇ ਆ, ਅੱਜ ਤੁਸੀਂ ਕਹਿੰਦੇ ਆ ਹੱਲ ਕੋਈ ਹੋਇਆ ਨਹੀਂ, ਫੇਰ ਬਣੂ ਗਿਆ ਜੀ ਇਹ?
ਬਣਨਾ ਕੀ ਆ ਜੀ, ਕਿਸੇ ਨਾ ਕਿਸੇ ਦਿਨ ਇਹ ਇੱਕ ਬਹੁਤ ਵੱਡਾ ਨੁਕਸਾਨ ਹੋ ਜਾਊਗਾ, ਜਿਹ 'ਚ ਜਾਨੀ ਤੇ ਮਾਲੀ ਨੁਕਸਾਨ ਲਾਜ਼ਮੀ ਹੋਊਗਾ ਅਗਰ ਪੰਜਾਬ ਸਰਕਾਰ ਨੇ ਇਹਦਾ ਕੋਈ ਪੁਖਤਾ ਇੰਤਜ਼ਾਮ ਨਾ ਕੀਤਾ।
ਹੂੰ ਹੂੰ ਹੂੰ।